ਹਲਕਾ ਇੰਚਾਰਜ ਲਾਉਣ ਤੋਂ ਬਾਅਦ ਬਹੁਤ ਘੱਟ ਸਮਾਂ ਸੀ ਸਾਡੇ ਕੋਲ। ਅਨਾਉਂਸਮੈਂਟ ਤੋਂ ਮਤਲਬ ਕਿ ਅਗਲੇ ਦਿਨ ਹੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ, ਬਲਾਕ ਸੰਮਤੀਆਂ ਦੇ ਇਲੈਕਸ਼ਨ ਅਨਾਉਂਸ ਹੋ ਗਏ ਸੀ। ਪਰ ਜਿੰਨੀ ਵੀ ਸਾਡੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ, ਜਥੇਬੰਦੀ ਹੈ, ਸਾਡੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਉਹਨਾਂ ਨੇ ਤਿਆਰੀ ਕੀਤੀ, ਕਾਗਜ਼ ਭਰਵਾਏ ਗਏ। ਬਹੁਤ ਬਚਕਾਨੀ ਆਬਜੈਕਸ਼ਨ ਲਾ ਕੇ ਕਾਗਜ਼ ਕੈਂਸਲ ਵੀ ਕੀਤੇ ਗਏ। ਸਮਾਣਾ ਬਲਾਕ ਤੋਂ ਅੱਠ ਕੈਂਡੀਡੇਟ ਸੀ ਜੋ ਮੈਦਾਨ ਦੇ ਵਿੱਚ ਸੀ, ਜਿਨ੍ਹਾਂ ਵਿੱਚੋਂ ਤਿੰਨ ਬਲਾਕ ਸੰਮਤੀਆਂ, ਚੋਂਹਠ ਹੋ ਗਈ, ਰਾਈ ਮਾਜਰਾ ਹੋ ਗਈ ਤੇ ਰੰਧਾਵਾ, ਉੱਥੋਂ ਸਾਡੇ ਕੈਂਡੀਡੇਟ ਜਿੱਤੇ ਨੇ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਚੋਂਹਠ, ਸਰਦਾਰ ਜਰਨੈਲ ਸਿੰਘ ਦੇ ਘਰ। ਉਹਨਾਂ ਦੀ ਨੂੰਹ ਰਾਣੀ ਇਲੈਕਸ਼ਨ ਲੜ ਰਹੇ ਸੀਗੇ, ਉਹ ਵੀ ਜਿੱਤੇ ਨੇ ਚੋਂਹਠ ਜ਼ੋਨ ਤੋਂ। ਸਾਡੇ ਨਾਲ ਖੜ੍ਹੇ ਨੇ ਰਣਜੋਤ ਸਿੰਘ ਜੀ, ਇਹਨਾਂ ਦੇ ਵੀ ਘਰੋਂ ਇਲੈਕਸ਼ਨ ਲੜ ਰਹੇ ਸੀ, ਉਹ ਵੀ ਜਿੱਤੇ ਨੇ ਤੇ ਰੰਧਾਵਾ ਤੋਂ। ਉਹ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਜੋ ਮਤਲਬ ਇਹਨਾਂ ਦਾ ਸਨਮਾਨ ਕੀਤਾ ਹੈ। ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੋ ਅਸੀਂ ਇਲੈਕਸ਼ਨ ਲੜੀਆਂ, 4000 ਦੇ ਕਰੀਬ ਵੋਟ ਦੋਨਾਂ ਦੇ ਵਿੱਚ ਤੇ ਦੂਜੇ ਨੰਬਰ ਤੇ ਰਹਿਣਾ, ਇਹ ਬੜੇ ਸ਼ੁਭ ਸੰਕੇਤ ਨੇ ਇਸ ਹਲਕੇ ਦੇ ਲਈ ਸ਼੍ਰੋਮਣੀ ਅਕਾਲੀ ਦਲ, ਕਿ ਆਉਣ ਵਾਲਾ ਜੋ ਸਮਾਂ 2027 ਦੇ ਵਿੱਚ ਬਹੁਤ ਵੱਡੀ ਬਹੁਮਤ ਨਾਲ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਤਿੰਨ ਸੰਮਤੀ, ਬਲਾਕ ਸੰਮਤੀ ਚੋਣਾਂ ਵਿੱਚੋਂ ਤਿੰਨ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਬੜੀ ਵੱਡੀ ਜਿੱਤ ਹੈ। ਸਮਾਂ ਸਾਨੂੰ ਬੜਾ ਘੱਟ ਮਿਲਿਆ ਹੈ, ਇਸ ਕਰਕੇ ਸਾਡੀ ਪੂਰੀ ਤਿਆਰੀ ਨਹੀਂ ਹੋ ਸਕੀ। ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਮੈਂ ਖੁਦ ਖੜ੍ਹਾ ਸੀ ਤੇ ਇੱਕ ਬਲਜਿੰਦਰ ਸਿੰਘ ਬੱਲੀ ਸਾਡੇ ਸਰਪੰਚ ਸਾਹਿਬ ਖੜ੍ਹੇ ਸੀ। 4-4 ਹਜ਼ਾਰ ਤਕਰੀਬਨ ਸਾਨੂੰ ਵੋਟ ਪਈ ਹੈ ਤੇ ਅਸੀਂ ਵੋਟਰਾਂ ਦਾ, ਸਾਡੇ ਹਲਕੇ ਦੇ ਸਭ ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਬੜਾ ਵਧੀਆ ਉਹਨਾਂ ਨੇ ਹੁੰਗਾਰਾ ਮਿਲਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਸਮਝਦੇ ਹਾਂ ਕਿ ਜਿੱਤ ਹੈ, ਕਿਉਂਕਿ ਸਾਡੀ ਦੋ ਕੈਬਨਿਟ ਮੰਤਰੀਆਂ ਨਾਲ ਸਾਡੀ ਟੱਕਰ ਸੀ, ਜਿਸ ਦੇ ਬਾਵਜੂਦ ਵੀ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ।
ਹਾਂਜੀ, ਮੈਂ ਬਹੁਤ ਮਾਣ ਮਹਿਸੂਸ ਕਰਨੀ ਆ। ਮੈਂ ਪਹਿਲੀ ਵਾਰੀ ਚੋਣ ਲੜੀ ਸੀ, ਮੇਰੀ ਜਿੱਤ ਹਾਸਲ ਹੋਈ ਹੈ। ਹਾਂਜੀ, ਮੈਨੂੰ ਪਿੰਡ ਵਾਲੇ ਬਹੁਤ ਲੋਕਾਂ ਨੇ ਬਹੁਤ ਮਾਣ ਦਿੱਤਾ ਹੈ। ਪਿੰਡ ਤੋਂ ਬਹੁਤ ਜਿੱਤ, ਵੱਡੀ ਲੀਡ ਤੇ ਜਿੱਤੀ ਹਾਂ ਪਿੰਡ ਤੋਂ। ਮੈਨੂੰ ਪਿੰਡ ਦੇ ਲੋਕਾਂ ਨੇ, ਬਜ਼ੁਰਗਾਂ ਨੇ, ਮੇਰੇ ਵੀਰਾਂ ਨੇ, ਮੇਰੀਆਂ ਭੈਣਾਂ ਨੇ ਬਹੁਤ ਸਾਥ ਦਿੱਤਾ ਹੈ। ਮੈਂ ਬਹੁਤ ਵੱਡੀ, ਆਪਣੇ ਪਿੰਡ ਤੋਂ ਬਹੁਤ ਵੱਡੀ ਜਿੱਤ ਹੋਈ ਹੈ। ਪਿੰਡ ਤੋਂ ਛੇ ਪਿੰਡਾਂ ਤੋਂ ਜਿੱਤ ਹਾਸਲ ਹੋਈ ਹੈ। ਹਾਂਜੀ, ਸ਼੍ਰੋਮਣੀ ਅਕਾਲੀ ਦਲ ਦਾ ਜਿਨ੍ਹਾਂ ਮੈਨੂੰ ਟਿਕਟ ਦਿੱਤੀ, ਬਹੁਤ ਧੰਨਵਾਦ ਕਰਦੀ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਹੁਤ ਧੰਨਵਾਦ ਕਰਨੀ ਹਾਂ। ਸਰਦਾਰ ਜਗਮੀਤ ਸਿੰਘ ਹਰਿਆਊ ਦਾ ਬਹੁਤ ਧੰਨਵਾਦ ਕਰਨੀ ਹਾਂ, ਜਿਨ੍ਹਾਂ ਮੈਨੂੰ ਟਿਕਟ ਦੇ ਕੇ ਇਸ ਤੱਕ ਪਹੁੰਚਾਇਆ ਹੈ। ਹਾਂਜੀ, ਮੈਂ ਪਹਿਲੀ ਵਾਰੀ ਚੋਣ ਲੜੀ ਸੀ, ਪਹਿਲੀ ਵਾਰੀ ਜਿੱਤ ਹਾਸਲ ਹੋਈ ਹੈ। ਮੈਂ ਬਹੁਤ ਮਾਣ ਮਹਿਸੂਸ ਕਰਨੀ ਹਾਂ ਸਾਡੇ ਫਾਦਰ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ ਸੀਟ ਤੱਕ ਪਹੁੰਚਾਇਆ ਹੈ। ਵੋਟਾਂ ਦਰਅਸਲ ਉਹਨਾਂ ਨੂੰ, ਮੇਰੇ ਵੀਰ ਅੰਮ੍ਰਿਤਪਾਲ ਨੂੰ, ਸਰਦਾਰ ਜੀ ਨੂੰ, ਇਹਨਾਂ ਨੂੰ ਮਿਲੀਆਂ ਨੇ। ਸਭ ਤੋਂ ਵੱਡਾ ਮਾਣ ਪਾਪਾ ਜੀ ਸਿਰ ਤੇ ਵੇ, ਜਿਨ੍ਹਾਂ ਮੈਨੂੰ ਬੇਟੀ ਸਮਝ ਕੇ ਇਸ ਮੁੱਦੇ ਤੱਕ ਪਹੁੰਚਾਇਆ ਹੈ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਗੁਰਪ੍ਰਤਾਪ ਸਿੰਘ ਪਿੰਡ ਚੌਂਹਠ ਤੋਂ ਤੇ ਮੇਰੀ ਵਾਈਫ ਬਲਾਕ ਸੰਮਤੀ ਚੋਣਾਂ 'ਚ ਖੜ੍ਹੇ ਸਨ। ਜਗਮੀਤ ਸਿੰਘ ਹਰਿਆਊ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਟਿਕਟ ਦੇ ਕੇ ਇਸ ਕੰਮ ਪਹੁੰਚਾਇਆ ਮੁਕਾਮ ਤੇ। ਸੋ ਆਪਣੇ ਛੇ ਪਿੰਡਾਂ ਨੇ ਬਹੁਤ ਵੋਟਾਂ ਪਾ ਕੇ ਸਾਨੂੰ ਬੜੀ ਲੀਡ ਤੇ ਜਿਤਾਇਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਪਿੰਡ ਚੌਂਹਠ ਤੋਂ, ਜੋ ਕਿ ਮੇਰੀ ਭਰਜਾਈ ਪ੍ਰਦੀਪ ਕੌਰ ਪਿੰਡ ਚੌਂਹਠ ਤੋਂ, ਜ਼ੋਨ 64 ਹੀ ਜ਼ੋਨ ਸੀਗਾ, ਬਲਾਕ ਸੰਮਤੀ ਦੀ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਹੈ। ਤੇ ਜ਼ੋਨ 64 ਦੇ ਛੇ ਪਿੰਡਾਂ ਦੇ ਸਾਰੇ ਵੋਟਰਾਂ, ਸਪੋਰਟਰਾਂ ਤੇ ਸਾਰੇ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ, ਵੋਟ ਸਪੋਰਟ ਹਰੇਕ ਉਹਨਾਂ ਨੇ ਸਾਡੇ ਨਾਲ ਸਾਥ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਚੌਂਹਠ, ਸਾਡੇ ਨਗਰ ਮੇਰਾ ਜਿਹੜਾ ਚੌਂਹਠ ਹੈ ਕਿ ਜਿਹਨੇ ਸਾਨੂੰ ਬਹੁਤ ਵੱਡੀ ਲੀਡ ਨਾਲ ਸਾਨੂੰ ਇੱਥੋਂ ਮਾਰਜਨ ਦਿੱਤਾ ਕਿ ਜਿਹੜਾ ਅੱਗੇ ਟੁੱਟੇ ਹੀ ਨਹੀਂ ਹੈਗਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਚੋਣ ਲੜਾਈ, ਤੇ ਆਪਣੇ ਹਲਕਾ ਇੰਚਾਰਜ ਜਗਮੀਤ ਸਿੰਘ ਹਰਿਆਊ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਵੋਟ ਸਪੋਰਟ ਤੇ ਪਾਈ, ਤੇ ਸਾਰੇ ਜ਼ੋਨ 64 ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣਾ ਅੰਮ੍ਰਿਤਪਾਲ ਸਿੰਘ ਚੌਂਹਠ ਜੀ ਨੂੰ, ਇਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਔਰ ਬਹੁਤ ਹੀ ਇਹਨਾਂ ਪਿਆਰ ਸਤਿਕਾਰ ਨਾਲ ਬਹੁਤ ਹੀ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਆਪਣਾ ਕੰਮ ਕੀਤਾ ਔਰ ਵਧੀਆ ਤਰੀਕੇ ਨਾਲ ਇਹਨਾਂ ਟੌਪ ਦੀ ਜਿੱਤ ਹਾਸਲ ਕੀਤੀ। ਖਾਸ ਕਰਕੇ ਇਹ ਮੇਰੇ ਦੋਸਤ ਹੀ ਨੇ ਆਪਣਾ ਅੰਮ੍ਰਿਤਪਾਲ ਸਿੰਘ ਚੌਂਹਠ, ਇਹਨਾਂ ਨੇ ਵੀ ਬਹੁਤ ਮਿਹਨਤ ਨਾਲ ਪਾਰਟੀ ਨੂੰ ਅੱਗੇ ਹੁੰਗਾਰਾ ਦਿੱਤਾ, ਲਿਜਾਇਆ ਤੇ ਔਰ ਜਿੱਤ ਪ੍ਰਾਪਤ ਕੀਤੀ।
ਧੰਨਵਾਦ।
ਅਸੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਪਿੰਡ ਚੌਂਹਠ ਦਾ ਤੇ ਛੇ ਪਿੰਡਾਂ ਦਾ ਜਿਹੜੇ ਸਾਡੇ ਬਲਾਕ ਸੰਮਤੀ ਜ਼ੋਨ ਦੇ ਵਿੱਚ ਆਉਂਦੇ ਸੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਲੋਕਾਂ ਨੇ ਕਿ ਬਹੁਤ ਵੱਡੀ ਲੀਡ ਦੇ ਕੇ ਸਾਨੂੰ ਜਿੱਤ ਦਿੱਤੀ ਹੈ। ਉਹ ਸਾਰੇ ਇਲਾਕੇ ਦੀ ਜਿੱਤ ਹੈ, ਸਾਡੇ ਸਾਰੇ ਜ਼ੋਨ ਦੀ ਜਿੱਤ ਹੈ। ਤਾਂ ਲੋਕਾਂ ਨੇ ਇਹ ਇੰਨੀਆਂ ਵੋਟਾਂ ਪਾ ਕੇ, ਐਡਾ ਵੱਡਾ ਹੁੰਗਾਰਾ ਦੇ ਕੇ ਇਹ ਦੱਸਿਆ ਵੀ ਜੋ ਪਿੱਛੇ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸਨ, ਉਹ ਬਹੁਤ ਵਧੀਆ ਕੰਮ ਸਨ, ਲੋਕਾਂ ਦੇ ਮਨਪਸੰਦ ਦੇ ਕੰਮ ਸਨ, ਜਿਹਦੇ ਕਰਕੇ ਸਾਨੂੰ ਐਡੀ ਵੱਡੀ ਲੀਡ ਮਿਲੀ ਹੈ। ਅਸੀਂ ਇੱਕ ਵਾਰ ਤੋਂ ਫਿਰ ਇਹਨਾਂ ਛੇ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।